ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh. ਅੱਠਵੇਂ ਭਾਗ ਵਿੱਚ ਸੁਣੋ ਕੁਝ ਮਾਅਰਕੇਬਾਜ਼ ਕਾਰਵਾਈਆਂ ਅਤੇ ਦਰਸ਼ਨ ਸਿੰਘ ਬਾਗੀ ਦੀ ਨਜ਼ਰਬੰਦੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅੰਦਰ ਕੁਝ ਕੁ ਕਾਲਜ ਅਜਿਹੇ ਸਨ ਜਿੱਥੇ ਕਦੇ ਹੜਤਾਲ ਨਹੀਂ ਹੋਈ ਸੀ, ਜਿਵੇਂ ਡੀਏਵੀ ਕਾਲਜ ਜਲੰਧਰ ਤੇ ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ। ਇਹ ਗੱਲ ਸਾਨੂੰ ਬਹੁਤ ਚੁੱਭਦੀ ਸੀ ਅਤੇ ਅਸੀਂ ਕਿਵੇਂ ਨਾ ਕਿਵੇਂ ਇਹਨਾਂ ਕਾਲਜਾਂ ਦੇ ਵਿਦਿਆਰਥੀਆਂ ਨੂੰ ਹੜਤਾਲਾਂ ਤੇ ਮੁਜ਼ਾਹਰਿਆਂ ਦੇ ਰਾਹ ਤੋਰਨ ਲਈ ਬਹੁਤ ਤਤਪਰ ਸਾਂ। ਇਸ ਵਾਸਤੇ ਅਸੀਂ ਢੁਕਵੇਂ ਮੌਕੇ ਦੀ ਤਲਾਸ਼ ਵਿੱਚ ਸਾਂ। ਉੱਨੀ ਸੌ ਉਣਹੱਤਰ ਵਿੱਚ ਅਗਸਤ ਜਾਂ ਸਤੰਬਰ ਦਾ ਮਹੀਨਾ ਸੀ ਜਦੋਂ ਅਸੀਂ ਚੰਡੀਗੜ੍ਹ ਪਹੁੰਚ ਕੇ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿਦਿਆਰਥੀਆਂ ਨੂੰ ਜ਼ਬਰਦਸਤੀ ਹੜਤਾਲ ਤੇ ਮੁਜ਼ਾਹਰੇ ਲਈ ਤਿਆਰ ਕਰਨ ਦਾ ਫੈਸਲਾ ਕੀਤਾ। ਅਸੀਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਚੋਂ ਦਰਜਨ ਦੇ ਕਰੀਬ ਵਿਦਿਆਰਥੀਆਂ ਨੂੰ ਤਿਆਰ ਕਰਕੇ ਚੰਡੀਗੜ੍ਹ ਲੈ ਗਏ। ਇੱਥੇ ਵੀ ਸਾਰੇ ਐਕਸ਼ਨ ਦੀ ਕਮਾਂਡ ਮਲਕੀਤ Singh ਹੀ ਕਰ ਰਿਹਾ ਸੀ। ਅਸੀਂ ਮਿੱਥੀ ਹੋਈ ਵਿਉਂਤ ਅਨੁਸਾਰ ਦਿਨ ਛਿਪਣ ਤੋਂ ਬਾਅਦ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਹੋਸਟਲਾਂ ਵਿੱਚ ਚਲੇ ਗਏ ਅਤੇ ਵਿਦਿਆਰਥੀਆਂ ਨੂੰ ਜ਼ਰੂਰੀ ਮਸਲੇ ਬਾਰੇ ਗੱਲ ਕਰਨ ਲਈ ਲਾਨ ਵਿੱਚ ਇਕੱਠੇ ਕਰ ਲਿਆ। ਮਲਕੀਤ Singh ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਨੂੰ ਆਪਣੀਆਂ ਮੰਗਾਂ ਮਨਵਾਉਣ ਲਈ ਸੰਘਰਸ਼ ਕਰਨ ਤੋਂ ਨਹੀਂ ਡਰਨਾ ਚਾਹੀਦਾ ਅਤੇ ਮਨਾਂ ਵਿੱਚੋਂ ਅਧਿਕਾਰੀਆਂ ਦਾ ਭੈ ਕੱਢ ਦੇਣਾ ਚਾਹੀਦਾ ਹੈ। ਹੁਣ ਚੰਗੀ ਤਰ੍ਹਾਂ ਯਾਦ ਨਹੀਂ ਕਿ ਉਸਨੇ ਠੋਸ ਰੂਪ ਵਿੱਚ ਕਿਹੜੀਆਂ ਮੰਗਾਂ ਦੀ ਗੱਲ ਕੀਤੀ ਸੀ, ਪਰ ਇੰਨਾ ਯਾਦ ਹੈ ਕਿ ਉਸਨੇ ਦਸ ਕੁ ਮਿੰਟਾਂ ਵਿੱਚ ਹੀ ਵਿਦਿਆਰਥੀਆਂ ਨੂੰ ਇਸ ਗੱਲ ਲਈ ਮਨਾ ਲਿਆ ਸੀ ਕਿ ਹੁਣੇ ਰਾਤ ਨੂੰ ਹੀ ਪ੍ਰਿੰਸੀਪਲ ਦੇ ਘਰ ਜਾ ਕੇ ਉਸ ਨਾਲ ਮੰਗਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਉਸ ਵੇਲੇ ਵਿਦਿਆਰਥੀਆਂ ਦੇ ਸੰਘਰਸ਼ਾਂ ਦੀਆਂ ਖਬਰਾਂ ਆਮ ਛਪ ਰਹੀਆਂ ਸਨ। ਇਸ ਕਰਕੇ ਉਸ ਮਾਹੌਲ ਦੇ ਅਸਰ ਹੇਠ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿਦਿਆਰਥੀ ਉਸੇ ਵੇਲੇ ਸਾਡੇ ਨਾਲ ਹੋ ਤੁਰੇ ਅਤੇ ਪ੍ਰਿੰਸੀਪਲ ਦੀ ਕੋਠੀ ਅੱਗੇ ਜਾ ਕੇ ਨਾਅਰੇ ਮਾਰਨੇ ਸ਼ੁਰੂ ਕਰ ਦਿੱਤੇ। ਪ੍ਰਿੰਸੀਪਲ ਇਹ ਸਭ ਕੁਝ ਦੇਖ ਕੇ ਇੱਕਦਮ ਹੈਰਾਨ ਜਿਹਾ ਹੋ ਕੇ ਘਰ ਚੋਂ ਬਾਹਰ ਨਿਕਲ ਆਇਆ ਅਤੇ ਉਸਨੇ ਬਹੁਤ ਹੀ ਨਰਮ ਲਹਿਜ਼ੇ ਵਿੱਚ ਕਿਹਾ ਕਿ ਜੋ ਗੱਲ ਹੈ ਮੇਰੇ ਨਾਲ ਬੈਠ ਕੇ ਕਰ ਲਵੋ, ਪਰ ਇਸ ਤਰ੍ਹਾਂ ਹੱਲਾ ਗੁੱਲਾ ਨਾ ਕਰੋ। ਉਸਦੇ ਇਹ ਕਹਿਣ ਦੀ ਦੇਰ ਸੀ ਕਿ ਮਲਕੀਤ Singh ਨੇ ਇਹ ਕਹਿੰਦਿਆਂ ਕਿ ਤਾਨਾਸ਼ਾਹੀ ਨਹੀਂ ਚੱਲੇਗੀ, ਬਰਾਂਡੇ ਵਿੱਚ ਪਿਆ ਇੱਕ ਗਮਲਾ ਚੁੱਕ ਕੇ ਪ੍ਰਿੰਸੀਪਲ ਦੇ ਘਰ ਦੇ ਸ਼ੀਸ਼ੇ ਉੱਤੇ ਵਗਾ ਮਾਰਿਆ। ਉਸ ਦੇ ਮਗਰੇ ਹੀ ਅਸੀਂ ਕੁਝ ਹੋਰ ਗਮਲੇ ਚੁੱਕ ਕੇ ਸ਼ੀਸ਼ਿਆਂ ਵੱਲ ਚਲਾ ਦਿੱਤੇ। ਇਸ ਤਰ੍ਹਾਂ ਪਲਾਂ ਵਿੱਚ ਹੀ ਪ੍ਰਿੰਸੀਪਲ ਦੇ ਘਰ ਦੀ ਤੋੜ ਭੰਨ ਕਰਕੇ ਅਸੀਂ ਨਾਅਰੇ ਮਾਰਦੇ ਉੱਥੋਂ ਹਨੇਰੇ ਵਿੱਚ ਪੱਤਰੇ ਵਾਜ ਗਏ। ਸਥਾਨਕ ਵਿਦਿਆਰਥੀ ਇੱਕਦਮ ਹੱਕੇ ਬੱਕੇ ਹੋ ਗਏ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਉਹਨਾਂ ਨੇ ਇਹੋ ਜਿਹਾ ਨਜ਼ਾਰਾ ਪਹਿਲਾਂ ਕਦੇ ਨਹੀਂ ਦੇਖਿਆ ਸੀ। ਅਸੀਂ ਉੱਥੋਂ ਭੱਜ ਕੇ ਪੰਜਾਬ ਯੂਨੀਵਰਸਿਟੀ ਦੇ ਹੋਸਟਲਾਂ ਵਿੱਚ ਜਾ ਪਹੁੰਚੇ।
ਉੱਥੇ ਆਪਣੇ ਜਾਣੂਆਂ ਕੋਲ ਰਾਤ ਕੱਟੀ ਅਤੇ ਸਵੇਰੇ ਨਾਸ਼ਤਾ ਕਰਕੇ ਇੱਕ ਲੋਕਲ ਬੱਸ ਵਿੱਚ ਬੈਠ ਕੇ ਫਿਰ ਇੰਜੀਨੀਅਰਿੰਗ ਕਾਲਜ ਦੇ ਮੂਹਰੇ ਜਾ ਉਤਰੇ। ਉਤਰਦਿਆਂ ਹੀ ਅਸੀਂ ਬੱਸ ਦੇ ਮੂਹਰਲੇ ਸ਼ੀਸ਼ੇ ਉੱਤੇ ਦੋ ਤਿੰਨ ਪੱਥਰ ਵਗਾ ਮਾਰੇ। ਇਹ ਪੱਥਰ ਅਸੀਂ ਪਹਿਲਾਂ ਹੀ ਜੇਬਾਂ ਵਿੱਚ ਪਾਏ ਹੋਏ ਸਨ। ਸਵਾਰੀਆਂ ਵਿੱਚ ਭਗਦੜ ਮਚ ਗਈ ਅਤੇ ਮਿੰਟਾਂ ਵਿੱਚ ਹੀ ਬੱਸ ਖਾਲੀ ਹੋ ਗਈ। ਅਸੀਂ ਬੱਸ ਉੱਤੇ ਇੱਟਾਂ ਵੱਟਿਆਂ ਦਾ ਮੀਂਹ ਵਰਾ ਦਿੱਤਾ, ਜਿਸ ਨਾਲ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ। ਇਹ ਭਾਣਾ ਵਰਤਾ ਕੇ ਅਸੀਂ ਉੱਚੀ ਉੱਚੀ ਨਾਅਰੇ ਲਾਉਂਦੇ ਹੋਏ ਇੰਜੀਨੀਅਰਿੰਗ ਕਾਲਜ ਦੇ ਪਿਛਲੇ ਪਾਸਿਓਂ ਜੰਗਲ ਪਾਰ ਕਰਕੇ ਚੋਅ ਦੇ ਰਸਤੇ ਖਰੜ ਵਾਲੇ ਪਾਸੇ ਨਿਕਲ ਗਏ। ਬਲੌਂਗੀ ਪਹੁੰਚ ਕੇ ਅਸੀਂ ਇੱਕ ਪੱਥਰਾਂ ਨਾਲ ਭਰੇ ਟਰੱਕ ਨੂੰ ਹੱਥ ਦੇ ਕੇ ਰੋਕ ਲਿਆ ਅਤੇ ਉਸ ਉੱਤੇ ਬੈਠ ਕੇ ਸਮਰਾਲੇ ਜਾ ਪਹੁੰਚੇ। ਉੱਥੋਂ ਬੱਸ ਵਿੱਚ ਬੈਠ ਕੇ ਲੁਧਿਆਣੇ ਪਹੁੰਚ ਗਏ। ਉਧਰ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਵਿੱਚ ਪੁਲਿਸ ਬਾਹਰੋਂ ਆਏ ਸ਼ਰਾਰਤੀ ਅਨਸਰਾਂ ਦੀ ਭਾਲ ਵਿੱਚ ਹੋਸਟਲਾਂ ਸਮੇਤ ਜੰਗਲ ਦੀ ਛਾਣਬੀਣ ਕਰਦੀ ਰਹੀ। ਅਗਲੇ ਦਿਨ ਅਖਬਾਰਾਂ ਵਿੱਚ ਖਬਰ ਛਪੀ ਕਿ ਕੁਝ ਬਾਹਰੋਂ ਆਏ ਸ਼ਰਾਰਤੀ ਅਨਸਰਾਂ ਨੇ ਪਹਿਲਾਂ ਰਾਤ ਨੂੰ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਪ੍ਰਿੰਸੀਪਲ ਦੇ ਘਰ ਦੀ ਭੰਨ ਤੋੜ ਕੀਤੀ ਅਤੇ ਅਗਲੀ ਸਵੇਰ ਗੇਟ ਮੂਹਰੇ ਇੱਕ ਬੱਸ ਦੇ ਸ਼ੀਸ਼ੇ ਤੋੜ ਕੇ ਖਰੂਦੀ ਅਨਸਰ ਮੌਕੇ ਤੋਂ ਫਰਾਰ ਹੋ ਗਏ। ਅਸੀਂ ਇਹ ਖਬਰ ਪੜ੍ਹ ਕੇ ਬੜੇ ਨਿਹਾਲ ਹੋਏ। ਆਪਣੀ ਮਾਰਕੇਬਾਜ਼ੀ ਦੀ ਖਬਰ ਪੜ੍ਹਨ ਦਾ ਆਪਣਾ ਹੀ ਆਨੰਦ ਹੁੰਦਾ ਹੈ। ਇਸ ਤੋਂ ਬਾਅਦ ਸਾਡੀ ਅੱਖ ਡੀਏਵੀ ਕਾਲਜ ਜਲੰਧਰ ਤੇ ਸੀ। ਥੋੜ੍ਹੇ ਹੀ ਦਿਨਾਂ ਬਾਅਦ ਉਸ ਦਾ ਵੀ ਢੋਅ ਢੁੱਕ ਗਿਆ। ਸਾਨੂੰ ਸੂਹ ਮਿਲੀ ਕਿ ਡੀਏਵੀ ਕਾਲਜ ਦੇ ਵਿਦਿਆਰਥੀ ਆਪਣੀਆਂ ਸਥਾਨਕ ਮੰਗਾਂ ਦੇ ਹੱਕ ਵਿੱਚ ਹੜਤਾਲ ਕਰਕੇ ਮੁਜ਼ਾਹਰਾ ਕਰਨ ਦੀ ਯੋਜਨਾ ਬਣਾ ਰਹੇ ਹਨ। ਸਾਡੇ ਲਈ ਇਹ ਸੁਨਹਿਰੀ ਮੌਕਾ ਸੀ। ਜਿਸ ਦਿਨ ਮੁਜ਼ਾਹਰਾ ਹੋਣਾ ਸੀ, ਉਸ ਦਿਨ ਅਸੀਂ ਪੰਜ ਛੇ ਵਿਦਿਆਰਥੀ ਤਿਆਰੀ ਕਰਕੇ ਜਲੰਧਰ ਪਹੁੰਚ ਗਏ। ਅਸੀਂ ਆਪਣੇ ਨਾਲ ਦੋ ਕੁ ਦੇਸੀ ਬੰਬ ਲੈ ਕੇ ਗਏ ਸੀ, ਤਾਂ ਜੋ ਮੁਜ਼ਾਹਰੇ ਦੌਰਾਨ ਪੁਲਿਸ ਉੱਤੇ ਬੰਬ ਸੁੱਟ ਕੇ ਉਸ ਨੂੰ ਵਿਦਿਆਰਥੀਆਂ ਉੱਤੇ ਹਮਲਾ ਕਰਨ ਲਈ ਉਕਸਾਇਆ ਜਾਵੇ। ਮੁਜ਼ਾਹਰਾ ਹੋਇਆ ਤੇ ਅਸੀਂ ਬੰਬ ਸੁੱਟਣ ਲਈ ਲਗਾਤਾਰ ਮੌਕਾ ਭਾਲਦੇ ਰਹੇ, ਪਰ ਪੂਰੀ ਵਾਹ ਲਾਉਣ ਦੇ ਬਾਵਜੂਦ ਸਾਨੂੰ ਪੁਲਿਸ ਉੱਤੇ ਬੰਬ ਸੁੱਟਣ ਲਈ ਢੁਕਵਾਂ ਬਹਾਨਾ ਤੇ ਮੌਕਾ ਨਾ ਮਿਲਿਆ, ਜਿਸ ਕਰਕੇ ਅਸੀਂ ਨਿਰਾਸ਼ ਹੋ ਕੇ ਵਾਪਸ ਮੁੜ ਆਏ। ਦਰਸ਼ਨ ਸਿੰਘ ਬਾਗੀ ਦੀ ਨਜ਼ਰਬੰਦੀ। ਪੰਜਾਬ ਦੇ ਕਾਲਜਾਂ ਅੰਦਰ ਜਗ੍ਹਾ ਜਗ੍ਹਾ ਹੋ ਰਹੀਆਂ ਹੜਤਾਲਾਂ ਤੇ ਮੁਜ਼ਾਹਰਿਆਂ ਨੇ ਪੰਜਾਬ ਸਰਕਾਰ ਦਾ ਨੱਕ ਵਿੱਚ ਦਮ ਕਰ ਦਿੱਤਾ ਸੀ, ਜਿਸ ਕਰਕੇ ਸਰਕਾਰ ਨੇ ਇਸ ਹਾਲਾਤ ਉੱਤੇ ਕਾਬੂ ਪਾਉਣ ਲਈ ਪੰਜਾਬ ਸਟੂਡੈਂਟਸ ਯੂਨੀਅਨ ਦੇ ਰਹਿਬਰ ਦਰਸ਼ਨ ਸਿੰਘ ਬਾਗੀ ਨੂੰ ਫੜ ਕੇ ਜੇਲ੍ਹ ਅੰਦਰ ਡੱਕਣ ਦਾ ਫੈਸਲਾ ਕਰ ਲਿਆ ਸੀ। ਉਸ ਵੇਲੇ ਕੇਂਦਰ ਵਿੱਚ ਇੰਦਰਾ ਗਾਂਧੀ ਦੀ ਅਗਵਾਈ ਹੇਠਲੀ ਕਾਂਗਰਸ ਸਰਕਾਰ ਨੇ ਦੇਸ਼ ਅੰਦਰ ਫੈਲੀ ਜਨਤਕ ਬੇਚੈਨੀ ਨੂੰ ਕੰਟਰੋਲ ਕਰਨ ਦੀ ਮਨਸ਼ਾ ਨਾਲ ਇੱਕ ਕਾਲਾ ਕਾਨੂੰਨ ਪਾਸ ਕਰ ਲਿਆ ਸੀ।
ਜਿਸ ਨੂੰ ਇਹਤਿਆਤੀ ਨਜ਼ਰਬੰਦੀ ਕਾਨੂੰਨ ਦਾ ਨਾਂ ਦਿੱਤਾ ਗਿਆ ਸੀ। ਇਸ ਕਾਨੂੰਨ ਦੇ ਤਹਿਤ ਸਰਕਾਰ ਕਿਸੇ ਵੀ ਵਿਅਕਤੀ ਨੂੰ ਬਿਨਾਂ ਮੁਕੱਦਮਾ ਚਲਾਏ ਇੱਕ ਸਾਲ ਲਈ ਜੇਲ੍ਹ ਅੰਦਰ ਨਜ਼ਰਬੰਦ ਕਰ ਸਕਦੀ ਸੀ। ਸੱਤ ਸਤੰਬਰ ਉੱਨੀ ਸੌ ਅਠਾਹਠ ਨੂੰ ਪੰਜਾਬ ਪੁਲਿਸ ਨੇ ਦਰਸ਼ਨ ਸਿੰਘ ਬਾਗੀ ਨੂੰ ਪਟਿਆਲਾ ਦੇ ਸਟੇਟ ਕਾਲਜ ਆਫ ਐਜੂਕੇਸ਼ਨ ਦੇ ਹੋਸਟਲ ਚੋਂ ਬਾਹਰ ਆਉਂਦਿਆਂ ਗ੍ਰਿਫਤਾਰ ਕਰਕੇ ਨਜ਼ਰਬੰਦੀ ਕਾਨੂੰਨ ਹੇਠ ਜੇਲ੍ਹ ਅੰਦਰ ਡੱਕ ਦਿੱਤਾ ਸੀ। ਪੰਜਾਬ ਸਟੂਡੈਂਟਸ ਯੂਨੀਅਨ ਨੇ ਇਸ ਦੇ ਖਿਲਾਫ ਪੰਜਾਬ ਦੇ ਦਰਜਨਾਂ ਹੀ ਕਾਲਜਾਂ ਅੰਦਰ ਹੜਤਾਲਾਂ, ਮੁਜ਼ਾਹਰੇ ਕਰਕੇ ਸਰਕਾਰ ਉੱਤੇ ਦਬਾਅ ਪਾਉਣ ਦਾ ਯਤਨ ਕੀਤਾ, ਪਰ ਸਰਕਾਰ ਟਸ ਤੋਂ ਮਸ ਨਾ ਹੋਈ। ਇਸੇ ਦੌਰਾਨ ਨਵੰਬਰ ਜਾਂ ਦਸੰਬਰ ਦੇ ਮਹੀਨੇ ਇੱਕ ਦਿਨ ਸਾਨੂੰ ਇਹ ਸੂਹ ਮਿਲ ਗਈ ਕਿ ਪੰਜਾਬ ਦਾ ਮੁੱਖ ਮੰਤਰੀ ਜਸਟਿਸ ਗੁਰਨਾਮ Singh ਲੁਧਿਆਣੇ ਦੇ ਸਰਕਟ ਹਾਊਸ ਵਿਖੇ ਰੁਕਿਆ ਹੋਇਆ ਸੀ। ਅਸੀਂ ਤੁਰੰਤ ਇੱਕ ਵਫਦ ਲੈ ਕੇ ਉਸ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ। ਅਸੀਂ ਪੀ ਐਸ ਯੂ ਦੇ ਅੱਠ ਦਸ ਪ੍ਰਮੁੱਖ ਵਰਕਰ ਵਫਦ ਲੈ ਕੇ ਮੁੱਖ ਮੰਤਰੀ ਨੂੰ ਮਿਲਣ ਲਈ ਸਰਕਟ ਹਾਊਸ ਜਾ ਪਹੁੰਚੇ। ਮੁੱਖ ਮੰਤਰੀ ਨੇ ਸਾਨੂੰ ਮਿਲਣ ਦੀ ਬੇਨਤੀ ਖੁੱਲ੍ਹੇ ਦਿਲ ਨਾਲ ਪ੍ਰਵਾਨ ਕਰ ਲਈ ਸੀ, ਜਿਸ ਨਾਲ ਸਾਡੇ ਮਨਾਂ ਅੰਦਰ ਇਨਸਾਫ ਮਿਲਣ ਦੀ ਉਮੀਦ ਜਾਗ ਪਈ ਸੀ। ਮੁੱਖ ਮੰਤਰੀ ਨੇ ਸਾਡੀ ਗੱਲ ਬਹੁਤ ਧਿਆਨ ਨਾਲ ਸੁਣੀ, ਪਰ ਉਸ ਦੇ ਨਾਲ ਬੈਠੇ ਇੱਕ ਡੀ ਆਈ ਜੀ ਨੇ ਸਾਡੀ ਗੱਲ ਦੇ ਜਵਾਬ ਵਿੱਚ ਮੁੱਖ ਮੰਤਰੀ ਦੇ ਕੰਨਾਂ ਰਾਹੀਂ ਇੱਕ ਗੱਲ ਕੱਢ ਦਿੱਤੀ ਕਿ ਦਰਸ਼ਨ ਸਿੰਘ ਬਾਗੀ ਕੋਈ ਵਿਦਿਆਰਥੀ ਨਹੀਂ, ਸਗੋਂ ਕਮਿਊਨਿਸਟ ਪਾਰਟੀ ਦਾ ਤਨਖਾਹਦਾਰ ਕਾਮਾ ਹੈ। ਮੈਨੂੰ ਡੀ ਆਈ ਜੀ ਦੇ ਅੰਗਰੇਜ਼ੀ ਵਿੱਚ ਕਹੇ ਇਹ ਸ਼ਬਦ ਇਨ ਬਿਨ ਯਾਦ ਹਨ ਕਿ sir, he is not a student at all, he is the paid worker of the Communist Party. ਗੱਲ ਤਾਂ ਡੀ ਆਈ ਜੀ ਦੀ ਝੂਠੀ ਨਹੀਂ ਸੀ, ਪਰ ਸਾਡੇ ਲਈ ਇਹ ਸੱਚ ਪ੍ਰਵਾਨ ਕਰਨਾ ਔਖਾ ਸੀ। ਡੀ ਆਈ ਜੀ ਦੀ ਗੱਲ ਸੁਣ ਕੇ ਮੁੱਖ ਮੰਤਰੀ ਦਾ ਰਵੱਈਆ ਇੱਕਦਮ ਸਖਤ ਹੋ ਗਿਆ ਸੀ। ਉਸਨੇ ਸਾਨੂੰ ਸਾਫ਼ ਕਹਿ ਦਿੱਤਾ ਸੀ ਕਿ ਦਰਸ਼ਨ ਸਿੰਘ ਬਾਗੀ ਨੂੰ ਰਿਹਾਅ ਨਹੀਂ ਕੀਤਾ ਜਾ ਸਕਦਾ। ਫਿਰ ਜਦੋਂ ਅਸੀਂ ਉਸ ਨੂੰ ਇਹ ਧਮਕੀ ਦੇਣ ਦਾ ਯਤਨ ਕੀਤਾ ਕਿ ਫਿਰ ਸਾਨੂੰ ਸਖਤ ਐਕਸ਼ਨ ਕਰਨ ਲਈ ਮਜਬੂਰ ਹੋਣਾ ਪਵੇਗਾ, ਤਾਂ ਮੁੱਖ ਮੰਤਰੀ ਦਾ ਤੋੜਵਾਂ ਜਵਾਬ ਸੀ, ਜਾਓ ਜੋ ਹੁੰਦਾ ਹੈ ਕਰ ਲਓ। ਸਾਨੂੰ ਅਜਿਹੇ ਜਵਾਬ ਦੀ ਉਮੀਦ ਨਹੀਂ ਸੀ। ਸਾਨੂੰ ਆਪਣੀ ਤਾਕਤ ਉੱਤੇ ਵਧਵਾਂ ਮਾਣ ਸੀ, ਪਰ ਮੁੱਖ ਮੰਤਰੀ ਦੇ ਇਸ ਕੋਰੇ ਜਵਾਬ ਮੂਹਰੇ ਅਸੀਂ ਬੇਵੱਸ ਜਿਹੇ ਹੋ ਗਏ ਸਾਂ ਅਤੇ ਨਿੰਮੋ ਝੂਣੇ ਹੋ ਕੇ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਹੋਏ ਕਮਰੇ ਚੋਂ ਬਾਹਰ ਨਿਕਲ ਆਏ ਸਾਂ। ਬਾਹਰ ਲਾਨ ਵਿੱਚ ਧੁੱਪੇ ਬੈਠ ਕੇ ਅਸੀਂ ਥੋੜ੍ਹਾ ਚਿਰ ਮੁੱਖ ਮੰਤਰੀ ਉੱਤੇ ਵਿਹੁ ਘੋਲਦੇ ਰਹੇ ਅਤੇ ਅਖੀਰ ਵਿੱਚ ਹਾਰੇ ਹੋਏ ਜਰਨੈਲਾਂ ਵਾਂਗ ਆਪੋ ਆਪਣੇ ਟਿਕਾਣਿਆਂ ਤੇ ਚਲੇ ਗਏ। ਦਰਸ਼ਨ ਸਿੰਘ ਬਾਗੀ ਪੂਰਾ ਇੱਕ ਸਾਲ ਪਟਿਆਲਾ ਜੇਲ੍ਹ ਅੰਦਰ ਰਿਹਾ ਅਤੇ ਛੇ ਸਤੰਬਰ ਉੱਨੀ ਸੌ ਉਣਹੱਤਰ ਨੂੰ ਜੇਲ੍ਹ ਚੋਂ ਰਿਹਾਅ ਹੋ ਕੇ ਸਿੱਧਾ ਆਪਣੇ ਪਿੰਡ ਬੀਬੜੀ ਤਹਿਸੀਲ ਨਾਭਾ ਚਲਾ ਗਿਆ ਸੀ। ਉਸ ਦੀ ਨਜ਼ਰਬੰਦੀ ਦੇ ਦੌਰਾਨ ਨਕਸਲਬਾੜੀ ਲਹਿਰ ਅੰਦਰ ਸਿਧਾਂਤਕ ਤੇ ਜਥੇਬੰਦਕ ਪੱਧਰ ਤੇ ਭਾਰੀ ਰੱਦੋ-ਬਦਲ ਹੋ ਗਈ ਸੀ, ਜਿਸ ਦਾ ਵਰਣਨ ਅੱਗੇ ਜਾ ਕੇ ਕੀਤਾ ਜਾਵੇਗਾ।
ਉਸ ਸਮੇਂ ਦੌਰਾਨ ਸਰਦਾਰ ਅਜੀਤ Singh ਬੈਂਸ ਹਾਈ ਕੋਰਟ ਦੇ ਸੀਨੀਅਰ ਵਕੀਲ ਸਨ। ਉਹ ਵਿਚਾਰਧਾਰਕ ਤੌਰ ਤੇ ਕਮਿਊਨਿਸਟ ਲਹਿਰ ਦੇ ਦ੍ਰਿੜ ਹਮਾਇਤੀ ਸਨ। ਨਕਸਲਬਾੜੀ ਲਹਿਰ ਦੇ ਉਭਾਰ ਉਪਰੰਤ ਉਹਨਾਂ ਦੀ ਹਮਦਰਦੀ ਇਸ ਧਾਰਾ ਨਾਲ ਹੋ ਗਈ ਸੀ, ਜਿਸ ਕਰਕੇ ਉਹ ਪੀ ਐਸ ਯੂ ਦੇ ਆਗੂਆਂ ਦੀ ਮੁਫਤ ਕਾਨੂੰਨੀ ਸਹਾਇਤਾ ਕਰਨ ਲਈ ਹਮੇਸ਼ਾ ਤਤਪਰ ਰਹਿੰਦੇ ਸਨ। ਉੱਨੀ ਸੌ ਬਹੱਤਰ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਤੇ ਸੀ ਪੀ ਆਈ ਵਿਚਕਾਰ ਰਾਜਸੀ ਗੱਠਜੋੜ ਹੋ ਗਿਆ ਸੀ। ਚੋਣਾਂ ਉਪਰੰਤ ਪੰਜਾਬ ਅੰਦਰ ਗਿਆਨੀ ਜ਼ੈਲ Singh ਦੀ ਅਗਵਾਈ ਹੇਠ ਕਾਂਗਰਸ ਸਰਕਾਰ ਕਾਇਮ ਹੋ ਗਈ ਸੀ। ਉਸ ਅਰਸੇ ਦੌਰਾਨ ਸਰਦਾਰ ਅਜੀਤ Singh ਬੈਂਸ ਨੂੰ ਹਾਈ ਕੋਰਟ ਦਾ ਜੱਜ ਨਾਮਜ਼ਦ ਕਰ ਦਿੱਤਾ ਗਿਆ ਸੀ। ਜੱਜ ਹੁੰਦਿਆਂ ਵੀ ਉਹ ਨਕਸਲੀ ਘੁਲਾਟੀਆਂ ਨਾਲ ਹਮੇਸ਼ਾ ਹਮਦਰਦੀ ਪ੍ਰਗਟਾਉਂਦੇ ਰਹੇ ਅਤੇ ਵਾਹ ਲੱਗਦੀ ਉਹਨਾਂ ਦੀ ਹਰ ਸੰਭਵ ਮਦਦ ਕਰਦੇ ਰਹੇ ਸਨ। ਜੂਨ ਉੱਨੀ ਸੌ ਚੁਰਾਸੀ ਵਿੱਚ ਭਾਰਤੀ ਫੌਜ ਵੱਲੋਂ ਸ੍ਰੀ ਦਰਬਾਰ ਸਾਹਿਬ ਸਮੂਹ ਉੱਤੇ ਫੌਜੀ ਹਮਲੇ ਤੋਂ ਬਾਅਦ ਜਸਟਿਸ ਅਜੀਤ Singh ਦਾ ਕਮਿਊਨਿਸਟ ਵਿਚਾਰਧਾਰਾ ਤੋਂ ਮੋਹ ਭੰਗ ਹੋ ਗਿਆ ਸੀ ਅਤੇ ਉਹ ਪੂਰੀ ਨਿਰਭੈਤਾ ਨਾਲ ਸਿੱਖ ਜੁਝਾਰੂ ਲਹਿਰ ਦੇ ਪੱਖ ਵਿੱਚ ਸਰਗਰਮ ਹੋ ਗਏ ਸਨ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਅੱਠਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।